ਸ਼੍ਰੀ ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਦਫ਼ਤਰ ਨਜ਼ਦੀਕ ਬੀਤੀ ਰਾਤ ਇੱਕ ਵਾਰ ਫਿਰ ਤੋਂ ਦੇਖਿਆ ਗਿਆ ਗੁੰਡਾਗਰਦੀ ਦਾ ਨੰਗਾ ਨਾਚ। ਇਸ ਵਾਰ ਹਥਿਆਰਬੰਦ ਬਦਮਾਸ਼ਾਂ ਨੇ ਕੀਤੀ ਲੋਕਾਂ ਤੇ ਹਮਲਾ ਕਰਨ ਦੀ ਕੋਸ਼ਿਸ਼, ਮੌਕੇ ਤੇ ਪਹੁੰਚੀਆਂ ਪੀ.ਸੀ.ਆਰ. ਟੀਮਾਂ ਨੇ ਪਾਇਆ ਹਾਲਾਤਾਂ ਤੇ ਕਾਬੂ। ਸ਼੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਪੂਰਬ ਦਿਸ਼ਾ ਵਾਲੇ ਪਾਸੇ ਬੂਟਾ ਗਿੱਲ ਢਾਣੀ, ਜਿਸ ਨੂੰ ਮਿਡਵੇ ਕਲੋਨੀ ਦੇ ਨੇੜਲੇ ਇਲਾਕੇ ਵਜੋਂ ਜਾਣਿਆ ਜਾਂਦਾ ਹੈ, ਇਸ ਇਲਾਕੇ ਵਿੱਚ ਜਿੱਥੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਅਤੇ ਮਾਨਯੋਗ ਅਦਾਲਤੀ ਕੰਪਲੈਕਸ ਹਨ, ਮਹਿਜ਼ ਇਸ ਇਲਾਕੇ ਤੋਂ 50 ਮੀਟਰ ਦੇ ਵਕਫੇ ਤੇ ਬੀਤੀ ਰਾਤ 10:30 ਵਜੇ ਤੋਂ 11 ਵਜੇ ਦੇ ਦਰਮਿਆਨ ਕਾਰ ਵਿੱਚ ਸਵਾਰ ਹੋ ਕੇ ਆਏ ਚਾਰ ਹਥਿਆਰਬੰਦ ਬਦਮਾਸ਼, ਜਿਸ ਵਿੱਚ ਜਗਮੀਤ ਬਰਾੜ ਦੀ ਕੋਠੀ ਨੇੜਲੇ ਇਲਾਕੇ ਅਤੇ ਨਾਕਾ ਨੰਬਰ 6 ਅਤੇ 7 ਨਜ਼ਦੀਕ ਨਾਲ ਸੰਬੰਧਿਤ ਦੋ ਵਿਅਕਤੀ ਅਤੇ ਕੋਟਲੀ ਰੋਡ ਨਾਲ ਸੰਬੰਧਿਤ ਇੱਕ ਵਿਅਕਤੀ ਸਣੇ ਇੱਕ ਵਿਅਕਤੀ ਮਲੋਟ ਰੋਡ ਨਰਸਰੀ ਸਕੂਲ ਵਾਲੇ ਇਲਾਕੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। ਇਹਨਾਂ ਹਥਿਆਰਬੰਦ ਬਦਮਾਸ਼ਾਂ ਕੋਲ ਦੋ ਦੇਸੀ ਅਸਲੇ ਕੱਟੇ, ਜਿਸ ਵਿੱਚ ਪੱਕੀ ਗੋਲੀ ਪੈਂਦੀ ਸੀ, ਨੂੰ ਇਲਾਕਾ ਵਾਸੀਆਂ ਨੇ ਪੀ.ਸੀ.ਆਰ. ਜਵਾਨਾਂ ਦੀ ਸਹਾਇਤਾ ਦੇ ਨਾਲ ਉਕਤ ਹਮਲਾਵਰਾਂ ਕੋਲੋਂ ਬਰਾਮਦ ਕਰ ਲਿਆ। ਹਮਲਾਵਰ ਇੰਨੇ ਸ਼ਾਤਰ ਸਨ ਕਿ ਪੀ.ਸੀ.ਆਰ. ਟੀਮਾਂ ਤੋਂ ਬਚਣ ਵਾਸਤੇ ਇਹਨਾਂ ਨੇ ਇੱਕ ਕੱਟਾ ਝਾੜੀਆਂ ਵਿੱਚ ਸੁੱਟ ਦਿੱਤਾ, ਪਰ ਪੀ.ਸੀ.ਆਰ. ਥਾਣੇਦਾਰ ਗੁਰਮੇਲ ਸਿੰਘ, ਗੁਰਜੰਟ ਸਿੰਘ ਅਤੇ ਹੋਮਗਾਰਡ ਦੇ ਜਵਾਨ ਗੁਰਮੀਤ ਸਿੰਘ ਦੀ ਮੁਸਤੈਦੀ ਨਾਲ ਰਾਤ ਵੇਲੇ ਪੀ.ਸੀ.ਆਰ. ਟੀਮਾਂ ਨੇ ਝਾੜੀਆਂ ਵਿੱਚ ਵੜ ਕੇ ਇਹਨਾਂ ਹਥਿਆਰਾਂ ਨੂੰ ਬਰਾਮਦ ਕਰਨ ਵਿੱਚ ਬਹੁਤ ਵੱਡੇ ਪੱਧਰ ਦੀ ਫੁਰਤੀ ਦਾ ਪ੍ਰਦਰਸ਼ਨ ਕੀਤਾ ਹੈ। ਦੱਸ ਦਈਏ ਕਿ ਬੀਤੀ ਰਾਤ ਹੋਈ ਇਸ ਗੁੰਡਾਗਰਦੀ ਤੋਂ ਬਾਅਦ ਪੀ.ਸੀ.ਆਰ. ਜਵਾਨਾਂ ਨੇ ਸਾਰੇ ਮਾਮਲੇ ਦੀ ਸੂਚਨਾ ਥਾਣਾ ਸਦਰ ਦੀ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚੇ ਜਾਂਚ ਅਧਿਕਾਰੀ ਨੇ ਉਕਤ ਚਾਰ ਵਿਅਕਤੀਆਂ ਸਮੇਤ ਇੱਕ ਕਾਰ ਅਤੇ ਦੋ ਕੱਟਿਆਂ ਸਮੇਤ ਕੁਝ ਹੋਰ ਗੋਲੀ ਸਿੱਕੇ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਵਿਸ਼ੇਸ਼ ਤੌਰ ਤੇ ਦੱਸਣਯੋਗ ਹੈ ਕਿ ਪੀ.ਸੀ.ਆਰ. ਜਵਾਨਾਂ ਵੱਲੋਂ ਇਹ ਕੋਈ ਪਹਿਲਾ ਮਾਰਕਾ ਨਹੀਂ ਹੈ। ਬੀਤੇ 3 ਮਹੀਨਿਆਂ ਦੇ ਜੇਕਰ ਪੀ.ਸੀ.ਆਰ. ਜਵਾਨਾਂ ਦੇ ਪ੍ਰਦਰਸ਼ਨ ਦੀ ਗੱਲ ਕੀਤੀ ਜਾਵੇ ਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਪੀ.ਸੀ.ਆਰ. ਜਵਾਨਾਂ ਦੀ ਮੁਸਤੈਦੀ ਨੇ ਇੱਕ ਵੱਡਾ ਅਪਰਾਧ ਹੋਣ ਤੋਂ ਪਹਿਲਾਂ ਹੀ ਸਥਿਤੀ ਤੇ ਕਾਬੂ ਪਾ ਲਿਆ।
ਮੈਂ ਤਾਂ ਜੀ ਪਹਿਲਾਂ ਮੈਂ ਇਹਨਾਂ ਨੂੰ ਬੁਲਾਉਂਦਾ ਹੁੰਦਾ ਸੀ ਜੀ ਵਧੀਆ ਵਰਦੀ ਤੇ ਮੈਨੂੰ ਜੀ 1.5-2 ਸਾਲ ਹੋ ਗਏ ਮੈਂ ਆਪਾਂ ਬੁਲਾਇਆ ਹੀ ਨਹੀਂ ਜੀ ਇਹਨਾਂ ਨੂੰ ਕਦੇ, ਨਾ ਆਪਾਂ ਕਦੇ ਫੋਨ ਲਾਇਆ ਜੀ। ਉਸ ਤੋਂ ਬਾਅਦ ਜੀ ਮੈਂ ਹੁਣ ਥੋੜੇ ਦਿਨ ਹੀ ਹੋ ਗਏ ਜੀ, ਮੈਂ ਅੱਜ ਹੀ ਆਇਆ ਸੀਗਾ ਜੀ, ਕੱਲ ਆਇਆ ਜੀ ਸ਼ਾਮ ਨੂੰ, ਤੇ ਉਸ ਤੋਂ ਬਾਅਦ ਜੀ ਅੱਜ ਮੇਰੇ ਮਗਰ ਪੈ ਗਈ ਜੀ।
ਅੱਛਾ ਅੱਛਾ।
ਤੇ ਮੈਂ ਜੀ ਉਧਰੋਂ ਆਈ ਜਾਂਦਾ ਸੀਗਾ ਜੀ ਤੇ ਮੰਗੇ ਦੇ ਪੈਟਰੋਲ ਪੰਪ ਤੋਂ ਮਗਰ ਪੈ ਗਏ ਜੀ। ਉਸ ਤੋਂ ਬਾਅਦ ਜੀ ਮੈਂ ਇੱਥੇ ਘਰੇ ਆਇਆ ਜੀ ਤੇ ਜੀ ਮੈਂ ਇੱਥੇ ਮੋਟਰਸਾਈਕਲ ਰੱਖਿਆ, ਅੱਗੋਂ ਇਹ ਗੱਡੀ ਲੈ ਆਈ ਜੀ ਤੇ ਮੈਂ ਨਾਲ ਦੀਆਂ ਘਰੇ ਵੜ ਗਿਆ ਜੀ।
ਗੱਡੀ ਇਹਨਾਂ ਦੀ ਉਹ?
ਹਾਂ, ਗੱਡੀ ਇਹਨਾਂ ਦੀ ਹੈ।
ਗੱਡੀ ਤੇ ਆਏ ਆ ਜੀ।
ਗੱਡੀ ਤੁਹਾਡੀ ਹੈ? ਗਾਉਂ ਕੋਈ ਲੈ ਖੋ ਕੇ?
ਖੋ ਕੇ ਨਹੀਂ ਲਿਆਈ।
ਇਹਦੇ ਨਾਲ ਤੇ
ਆਪਣੇ ਆਪ ਮੁੰਡੇ ਦੀ ਗੱਡੀ ਹੈ, ਇਹਦੇ ਪਾਪਾ ਦੀ ਗੱਡੀ।
ਅੱਲਾ ਦੀ ਨਾਲ ਖਾ ਇਧਰ।
ਟਾਰਚ ਜਗਾ ਦੇ ਰੱਖੇ। ਵਿਸ਼ਾਲ ਸਿੰਘ।
ਹੈ?
ਵਿਸ਼ਾਲ ਸਿੰਘ।
ਇਹਦਾ ਨਾਮ ਹੈ?
ਜਸ਼ਨ ਸਿੰਘ।
Son of? ਤੇ ਕਿੱਥੇ ਰਹਿਣਾ ਤੂੰ? ਰਹਿਣਾ ਕਿੱਥੇ ਆ?
ਜਗਮੀਤ ਬਰਾੜ ਦੀ ਕੋਠੀ ਕੋਲ, 7 ਨੰਬਰ।
7 ਨੰਬਰ ਨਾ ਨਿੰਗਣ ਛੋਣ ਜਿਹੜੇ।
ਆਇਆ, ਹਾਂਜੀ।
ਛੋਟੇ ਛੋਟੇ ਜਵਾਕ ਹੀ ਐ ਲੱਗ ਗਏ ਤਾਂ ਮਾਰਨਾ ਕਿੱਥੇ? ਜੇ ਕਿਸੇ ਬੱਚੇ ਦੇ ਸੱਟ ਵੱਜ ਜਾਂਦੀ ਫੇਰ? ਇੱਕ ਤਾਂ ਪਾਤਾ ਇਹਨਾਂ ਨੇ ਮਾਰ, ਇੱਕ ਨੂੰ ਤਾਂ ਦਾਖਲ ਕਰਤਾ ਗਾ, ਮਾਰਿਆ ਇਹਨਾਂ ਨੇ।
ਦਾਖਲ ਪਿਆ ਬੰਦਾ?
ਹਾਂਜੀ।
ਉਹ ਮੋਬਾਈਲ ਨੰਬਰ ਲਿਖਾ ਉਹਦਾ।
97807।
97800।
7।
ਅੱਗੇ ਹੈ?
626।
ਪੂਰਾ 97807।
ਮਸਾ ਕਾਬੂ ਕੀਤੇ ਆ।
ਹਾਂ, ਵਧੀਆ ਹੋ ਗਿਆ ਬਾਈ।
ਭੱਜ ਭੱਜ ਕੇ ਫੜੇ ਆ।
ਵਧੀਆ ਇਹਨਾਂ ਗੁੱਸਾ ਦਾ ਵੀ ਘੰਟਾ ਹੋ ਗਿਆ ਬੰਨੀ ਬੈਠੇ ਨੂੰ ਜੀ, ਮਸਾ ਕਾਬੂ।
ਤੂੰ ਲਿਖਾ ਇਹ ਨਾਮ।
ਇਹਨਾਂ ਨੂੰ ਮੈਂ ਹੱਥ ਜੋੜੇ, ਮੈਂ ਕਿਹਾ ਕੋਈ ਨਹੀਂ ਇਹਨਾਂ ਕੋਲੇ ਸੰਦ ਵੀ ਹੈਗਾ ਸੀਗਾ ਜੀ।
ਆ ਕਰੀ ਸ਼ਰਮ। ਆ ਬੀੜੀਆਂ ਨਾ ਪਰੇ ਹੋ ਕੇ ਫੂਕੋ ਯਾਰ, ਇੱਥੇ ਉੱਤੇ ਨਾ ਹੋ।
ਕੱਟਾ ਕਿੱਥੇ ਆ? ਉਹ ਵੀ ਹੈਗਾ ਜੀ, ਖੋਲ ਲਿਆ।
ਹੈਗਾ ਕੋਲੇ ਕੱਟਾ? ਕਿੱਥੇ ਆ?
ਇੱਥੇ ਆਪਣੇ ਕੋਲੇ ਦਿੰਦੇ ਉਹ ਵੀ।
ਲਿਆਓ, ਲਿਆਓ, ਲਿਆਓ।
ਹਾਂਜੀ, ਹਾਂਜੀ।
ਸਾਨਾ ਉਹ ਇੱਕ ਮਿੰਟ ਹੈ।
ਬੈਠਾ ਜੀ, ਕੋਈ ਗੱਲ ਨਹੀਂ। ਤੁਸੀਂ ਨਾਂ ਨੂੰ ਲਿਖ ਲਿਆ ਕਰੀ ਆਰਾਮ ਨਾਲ। ਪਾਣੀ ਪੀਓਗੇ ਸਰ?
ਕੋਈ ਨੀ, ਕੋਈ।
ਬਸ ਪੁੱਤ।
ਠੰਡਾ ਠੰਡਾ ਮੰਗਾ ਲਓ।
ਪਾਣੀ ਲਿਆ।
ਨਹੀਂ, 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 ਕੋਈ ਦੀ ਲੋੜ ਨਹੀਂ।
ਲੋੜ ਨਹੀਂ ਯਾਰ।
ਕਿੱਥੇ ਰਹਿਣਾ ਤੂੰ?
ਰਾਖੀ ਕਰਦੇ ਅਸੀਂ।
ਪੂਜਾ, ਪਾਣੀ ਲੈ ਲੈਂਦਾ ਉੱਤੇ।
4 ਨੰਬਰ ਨਾਕਾ ਨਹੀਂ?
ਹਾਂ।
ਆ ਰਿਹਾ ਜੀ।
ਓਏ ਗੋਰਾ ਗੁਲਸ਼ਨ ਬੇਕਰੀ ਦੇ ਸਾਹਮਣੇ ਗਲੀ।
ਮਾਰਦੇ ਹੀ ਗੋਲੀ ਆ। ਮਾਰਦਾ ਸੀ ਮੇਰੇ ਫੈਰ ਉਹ ਮੇਰੇ ਮਾਰਦਾ ਸੀ।
ਇਹਨੇ ਸਿੱਧਾ ਕੀਤਾ ਸੀ।
ਕੋਈ ਨਹੀਂ, ਆ ਫੜ ਫੜ ਕੇ।
ਹਾਂਜੀ, ਹਾਂਜੀ, ਕੋਈ ਗੱਲ ਨਹੀਂ।
ਇੱਧਰ ਕਰੀ ਲਾਈਟ ਮੜੀ।
ਹਾਂਜੀ।
ਉਹ ਆਪਣਾ
ਹੱਥ ਤੇ ਰੁਮਾਲ ਤੇ ਰੱਖ ਲੈਂਦਾ।
ਮਾੜਾ ਇੱਕ ਜਣਾ ਬਸ ਕਰ ਲਓ, ਦੂਜੇ ਪਿੱਛੇ। ਫੋਨ ਨੰਬਰ ਲਿਖਾ ਦਾ।
ਸਾਰਾ ਮੁਹੱਲਾ ਖੜਾ।
Phone number?
8548।
80।
548। ਭਰਾ ਦਾ ਨੰਬਰ ਹੈ ਜੀ, ਭਰਾ।
ਹੈਂ?
ਭਰਾ ਦਾ ਨੰਬਰ ਹੈ ਜੀ।
ਅੱਗੇ?
0060।
00। ਦੇਖੀ, ਇੱਕ ਜਣੇ ਕਰ ਲਓ, ਬਾਹਲਾ ਮੱਛਰ ਆਉਂਦਾ ਉੱਤੇ।
ਇਹਦੇ ਹੀ ਸਿੱਧਾ ਕੇ ਪਿਸਟਲ
ਇੱਕ ਜਣੇ।